14 ਕਿਲੋਮੀਟਰ ਸਿੱਧਾ ਦੱਸਣ ਆਇਆ ਮੋੜ।
ਆਪਾਂ ਨਰਸੀ ਨਾਮਦੇਵ 14 ਕਿਲੋਮੀਟਰ।
ਖੱਬੇ ਪਾਸੇ।
14 ਕਿਲੋਮੀਟਰ। ਖੱਬੇ ਮੁੜ।
ਮਿੱਠਾ ਲਿਆਵਾਂ?
ਅੱਗੋਂ ਬਸ 14 ਕਿਲੋਮੀਟਰ ਤੋਂ ਤੈਨੂੰ ਖਵਾ ਦੇਣਾ ਮਿੱਠਾ।
ਚੱਲ, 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 ਚੱਲ।
ਆ ਗਏ ਜੀ ਆਪਾਂ ਨਰਸੀ ਨਾਮਦੇਵ। ਕਿੱਥੇ ਆ?
ਸਮੈਲ ਹਲਦੀ ਦੀ।
ਹਾਂ, ਹਲਦੀ ਖੜਨੀ ਆ? ਹਾਂ। ਖੜਨੀ ਹਲਦੀ?
ਉਹ ਤੇ ਕਾਲੀ ਖਾ ਖੜਾ, ਉਹ ਤੇ ਹੋਣਾ।
ਚਲੋ ਵੇਹਨੇ ਆਂ।
ਇੱਧਰ ਨੂੰ ਤੁਰ ਭਰਾ, ਕਿੱਧਰ ਤੁਰਿਆ ਜਾਣਾ? ਮੈਂ ਰਾਹ ਦੇ ਦੇ।
ਹੱਥ ਧੋ ਜੀ। ਬੋਲੋ ਜੀ। ਆਹ ਫੜ ਲਿਓ ਮਾੜਾ ਜਿਹਾ।
ਬਾਬਾ ਨਾਮਦੇਵ ਜੀ ਦਾ ਘਰ। ਉਹ ਉਧਰੋਂ ਦੀ। ਭਗਤ ਨਾਮਦੇਵ ਜੀ, ਭਗਤ ਨਾਮਦੇਵ ਦਾ ਘਰ ਜਿੱਥੇ ਰਹਿੰਦੇ। ਮਾੜਾ ਫੜਿਓ, ਫਿਰ ਮੈਨੂੰ ਫੜਾ।
ਭਗਤ ਨਾਮਦੇਵ ਜੀ ਦਾ ਘਰ।
ਵਾਹਿਗੁਰੂ, ਧੰਨ ਬਾਬਾ ਨਾਮਦੇਵ ਜੀ। ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਲੱਖ ਲੱਖ ਵਧਾਈ ਹੋਵੇ ਤੁਹਾਨੂੰ। ਜੀ ਆਇਆਂ ਨੂੰ, ਤੁਸੀਂ ਬਾਬਾ ਜੀ ਦੇ ਘਰ ਦੇ ਦਰਸ਼ਨ ਕਰਨ ਆਏ ਹੋ, ਬੜੇ ਕਰਮਾਂ ਵਾਲੇ, ਭਾਗਾਂ ਵਾਲੇ। ਇਸ ਪਿੰਡ ਦਾ ਨਾਂ ਸੀ ਨਰਸੀ ਬਾਹਮਣੀ, ਜਦੋਂ ਨਾਮਦੇਵ ਜੀ ਪੈਦਾ ਹੋਏ। ਬਾਅਦ ਦੇ ਵਿੱਚ ਇਸ ਪਿੰਡ ਦਾ ਨਾਮ ਬਦਲ ਕੇ ਨਰਸੀ ਨਾਮਦੇਵ ਰੱਖਤਾ, ਕਿਉਂਕਿ ਨਾਮਦੇਵ ਜੀ ਸ਼੍ਰੋਮਣੀ ਭਗਤ। ਇਹਨਾਂ ਦੇ ਪਿਤਾ ਦਾ ਨਾਮ ਦਾਨ ਸੇਠ ਸੀ, ਮਾਤਾ ਦਾ ਨਾਮ ਤਾਂ ਗੋਨਾ ਬਾਈ, ਘਰ ਵਾਲੇ ਦਾ ਨਾਮ ਸੀ ਰਾਜਾ ਬਾਈ। ਗੋਨਾ ਬਾਈ ਦੇ ਕੁੱਖੋਂ 26 ਅਕਤੂਬਰ 1270, ਇਕੱਤਕ ਕਾਸ਼ੀ, ਦਿਨ ਐਤਵਾਰ ਨੂੰ ਇਸ ਘਰ 'ਚ ਪੈਦਾ ਹੋਏ। 2 ਮਾਘ 1350 ਬ੍ਰਹਮਲੀਨ ਹੋਏ ਤੇ ਜ਼ਿਲ੍ਹਾ ਗੁਰਦਾਸਪੁਰ, ਪਿੰਡ ਘੁਮਾਣਾ। 18 ਸਾਲ ਘੁਮਾਣੇ ਰਹੇ ਤੇ 80 ਸਾਲ ਦੀ ਫਿਰ ਬਸ ਚੋਲਾ। ਚੋਲਾ ਛੱਡਣ ਤੋਂ ਪਹਿਲਾਂ ਵੱਡੇ ਚੇਲੇ ਬਾਬਾ ਬੋਹੜਦਾਸ ਜੀ ਨੂੰ ਗੁਰਗੱਦੀ ਦੇ ਕੇ ਗਏ। ਗੁਰੂ ਅਰਜਨ ਦੇਵ ਮਹਾਰਾਜ ਨੇ ਜਦੋਂ ਰਚਨਾ ਰਚੀ ਸੀ ਗੁਰੂ ਗ੍ਰੰਥ ਸਾਹਿਬ ਦੀ, 61 ਸ਼ਬਦ ਇਹਨਾਂ ਦੇ ਵਿੱਚ ਦਰਜ ਨੇ। 72 ਵਾਰ ਇਹਨਾਂ ਨੂੰ ਦਰਸ਼ਨ ਹੋਏ ਤੇ ਕ੍ਰਿਸ਼ਨ ਭਗਵਾਨ ਦੇ। ਮਹਾਰਾਸ਼ਟਰ ਦੇ ਵਿੱਚ ਕ੍ਰਿਸ਼ਨ ਭਗਵਾਨ ਜੀ ਨੂੰ ਵਿਠਲ ਦੇਵਤਾ ਕਹਿੰਦੇ ਨੇ, ਵਿਠਲ ਦੇ ਪੁਜਾਰੀ ਸੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਮਾਲਕ ਭਾਈ ਤੁਹਾਡੀ ਯਾਤਰਾ ਸਫਲ ਕਰੇ, ਸੁੱਖ ਸ਼ਾਂਤੀ ਰੱਖੇ, ਹਰ ਐਸ਼ੋ ਆਰਾਮ ਦੇਵੇ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ।
ਲਓ ਵੀ ਸੰਗਤੋ, ਇਹ ਵਾ ਬਾਬੇ ਨਾਮਦੇਵ ਦਾ ਮੰਦਿਰ, ਜਿੱਥੇ ਆਪਾਂ ਪਹਿਲਾਂ ਗਏ ਹਾਂ, ਉਹ ਘਰ ਸੀ, ਜਨਮ ਸਥਾਨ। ਤੇ ਇਹ ਮੰਦਿਰ। ਨਾਮਦੇਵ। ਇਹ ਸੰਤ ਨਾਮਦੇਵ ਜੀ ਦਾ।
ਹਾਂ, ਇਹਦੇ ਵਿੱਚ
ਮੇਰੀ ਬਣਾ ਦੇ ਮਾੜੀ।
ਨਾਮਦੇਵ। ਆ ਮੰਦਿਰ ਦੇ ਪਿੱਛੇ ਜੀ ਨਦੀ।
ਨਰਸੀ।
ਮੱਝ ਡੁੱਬਦੀ ਡੁੱਬਦੀ ਨਹੀਂ ਹੈ ਨਾ ਹੁੰਦੀ ਹੈ।
ਨਰਸੀ।
ਦਰਬਾਰ ਸਾਹਿਬ ਗੁਰਦੁਆਰਾ ਜਨਮ ਸਥਾਨ ਸ਼੍ਰੋਮਣੀ ਬਾਬਾ ਭਗਤ ਨਾਮਦੇਵ ਜੀ, ਨਰਸੀ ਨਾਮਦੇਵ ਭੂਗੋਲੀ।
ਸਾਰੇ ਭਗਤ।
ਇਹ ਉਹ ਸਾਰੇ ਭਗਤ ਆ ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਵੀ ਸ਼ਾਮਲ ਆ।
ਇਹ 14 ਭਗਤ।
14 ਭਗਤ।
ਇੱਕ ਵਾਰੀ ਬੰਦ ਕਰਕੇ ਚਲਾ।
ਵਾਹਿਗੁਰੂ।
ਗੁਰਦੁਆਰਾ ਸਾਹਿਬ ਤੋਂ ਨਿਕਲ ਕੇ ਨਾਮਦੇਵ ਜੀ ਦੇ ਤੇ ਹੁਣ ਅੱਗੇ ਜਾਣਾ ਆਪਾਂ ਮੰਦਿਰ ਵੇਖਣਾ।
18 ਕਿਲੋਮੀਟਰ ਜਿਹੜਾ ਮੰਦਿਰ ਹੈ।
ਜਿਹੜਾ ਮੰਦਿਰ ਘੁੰਮਿਆ ਸੀ ਭਗਤ ਨਾਮਦੇਵ ਜੀ ਨੇ।
ਇਹ ਵੀ ਮੰਦਿਰ ਬਾਬਾ ਜਿੱਧਰ ਨੂੰ ਹੋਇਆ, ਉੱਧਰ ਨੂੰ ਘੁੰਮ ਗਿਆ ਨਾ।
ਵੱਲ ਨੂੰ ਮੂੰਹ ਹੋ ਗਿਆ ਹਾਂ, ਜਿੱਧਰ ਨੂੰ ਭਗਤ ਨਾਮਦੇਵ ਜੀ ਬੈਠੇ ਸੀ, ਉੱਧਰ ਨੂੰ ਹੋ ਗਿਆ ਮੂੰਹ ਉਹਦਾ।
ਮੰਦਿਰ ਦਾ ਫੇਸ ਉਧਰ ਨੂੰ ਹੋ ਗਿਆ ਹੈ ਨਾ।
ਹਾਂ, ਮੂੰਹ ਹੋ ਗਿਆ ਸੀ ਉੱਧਰ ਨੂੰ।
ਜਿੱਧਰ ਨੂੰ ਬਾਬਾ ਬਾਬਾ ਨਾਮਦੇਵ ਜੀ ਬੈਠੇ।
ਉੱਥੇ ਜਾ ਰਹੇ ਹਾਂ ਹੁਣ ਆਪਾਂ। ਜਾ ਕੇ ਮਿਲਦੇ ਆਂ। ਜਿੰਨੇ ਵੀ ਮੰਦਿਰ ਆ ਤੁਹਾਨੂੰ ਆ ਗਿਆਨ ਆ।
ਹੁਣ ਸੰਗਤਾਂ ਆ ਗਈਆਂ ਵਾ ਆਪਣਾ। ਇਹ ਉਹ ਮੰਦਿਰ ਆ ਜਿੱਥੇ ਆਪਣਾ ਭਗਤ ਨਾਮਦੇਵ ਹੋਣੀ ਬੈਠੇ ਸੀ ਭਗਤੀ ਕਰਨ, ਤੇ ਇੱਥੋਂ ਦੀਆਂ ਇਹਨਾਂ ਦੀਆਂ ਮਤਲਬ ਜੋ ਵੀ ਮੰਨਤ ਵਾਲੀਆਂ ਸੰਗਤਾਂ ਸੀ, ਉਹ ਉਹਨਾਂ ਇਤਰਾਜ਼ ਕੀਤਾ ਸੀ ਤੇ ਮੰਦਿਰ ਦਾ ਮਤਲਬ ਘੁੰਮ ਕੇ ਇਹ ਮੰਦਿਰ ਘੁੰਮ ਗਿਆ ਪੂਰਾ। ਬਾਬਾ ਜੀ ਦੇ ਰਾਮਦੇਵ ਬੈਠੇ ਸੀ, ਨਾਮਦੇਵ ਬੈਠੇ ਸੀ, ਘੁੰਮ ਕੇ ਉਹਨਾਂ ਵੱਲ ਹੋ ਗਿਆ। ਇਹ ਉਹ ਮੰਦਿਰ ਔਰ ਨਾਮਦੇਵ ਦਾ ਉੱਧਰ ਉਹ ਸਾਹਮਣੇ ਜਿੱਥੇ ਨਾਮਦੇਵ, ਉਹ ਭਗਤ ਨਾਮਦੇਵ ਉੱਥੇ ਬੈਠੇ ਸੀ। ਤੇ ਮੰਦਿਰ ਦਾ ਮੂੰਹ ਪਹਿਲਾਂ ਉਸ ਸਾਈਡ ਸੀ, ਉਧਰੋਂ ਘੁੰਮ ਕੇ ਇੱਧਰ ਹੋਇਆ। ਉੱਥੇ ਬੈਠੇ ਸੀ ਨਾ, ਭਗਤੀ ਕੀਤੀ ਸੀ ਨਾ। ਹਾਂ, ਉੱਥੇ ਸਮਾਧੀ ਲਾਈ ਤੇ ਇੱਧਰੋਂ ਘੁੰਮਿਆ ਸੀ। ਮਤਲਬ ਇਹ ਜਿਹੜਾ ਇਹਦਾ ਮੇਨ ਗੇਟ ਹੈ, ਉਸ ਸਾਈਡ ਹੈ।
ਮੰਦਰ ਦੇ ਮਗਰਲੇ ਪਾਸੇ ਬੈਠੇ ਸੀ ਨਾ।
ਹਾਂ, ਮਤਲਬ ਇਹ ਮੰਦਿਰ ਦੇ ਬੈਕ ਸਾਈਡ ਤੇ ਬੈਠੇ, ਮਤਲਬ ਇਹਨਾਂ ਨੂੰ ਬਹਿਣ ਨਹੀਂ ਦਿੰਦੇ, ਭਗਤੀ ਨਹੀਂ ਕਰਨ ਦਿੰਦੇ, ਤੇ ਆਂਹਦੇ ਸੀ ਪਿੱਛੇ ਜਾ ਕੇ ਬੈਠੋ। ਤੇ ਜਦੋਂ ਭਗਤ ਨਾਮਦੇਵ ਪਿੱਛੇ ਆਣ ਕੇ ਬੈਠੇ ਤੇ ਮੰਦਿਰ ਵੀ ਇੱਧਰ ਨੂੰ ਘੁੰਮ ਗਿਆ।
ਮੰਦਰ ਨਹੀਂ।
ਇਹ ਉਹੀ ਆ ਪਿਛਲੀ ਵਾਰ ਰਹੇ ਨਾ।
ਮੈਂ ਪੜ੍ਹਦਾ ਹਾਂ।
ਆਹੋ। ਵਾਹਿਗੁਰੂ ਜੀ ਕੀ ਫਤਿਹ।
ਬਣਾ ਲਿਓ, ਸੁਣਾਉਂਦਾ ਹੁੰਦਾ ਇਤਿਹਾਸ।
वो है भगत नामदेव जी है, उनके गुरु जी विठ्ठल भगवान जी है, उनकी पत्नी विठ्ठल रुक्माई। बाबा नामदेव जी ਇੱਥੇ ਆਏ ਸੀ, जो आपने उन्हें मुंह देखा होगा, वो ईस्वी 1212 में, यानी 750 साल पहले मंदिर के बीच में था, चरखे वाले पास। बाबा नामदेव जी को छोटी जात का और नीच जात का बोल के पास से हकाल दिया था। जैसे इतने खड़े बाबा जी इतने खड़े रहे थे ऐसे, और बोले, भगवान इंसान ने क्यों बनाया छोटी जात का और नीच जात का? वह नामदेव जी ने गुरु कीर्तन किया, जो आपने गुरु ग्रंथ साहब में जो गुरुवाणी लिखी ना, दूध कटोरे गड़बे पानी, दूध को मेरे गोविंद रायो, नहीं तो घर को पाप निस्तारो। सुन कटोरे अमृत भरे, हसत खेळत तेरे देवरे आया, भगत करता पगड़ उठाया, इंद्री जात करे जात मला आया, शिल्पे के जन्म कहीं को आया, चले लोटी चले पलटाए, देवरे पासे बैठे जाए, जो जो नामा हरगुण उछले, भगत जना को देवरा फिरे। ऐसे बड़े मंदिर का मुंह घुमाया था। बाद में वहाँ नामदेव जी ने बड़ा मंदिर का मुंह घुमाया, थल्ले सीढ़ी छोड़ दी थी। बाद में ਇੱਥੇ आके बैठ के लंगर खा रहे थे, तो ਇੱਥੇ लंगर खाते हुए विठ्ठल भगवान जी ने कुत्ते का रूप लेके रोटी छीन के भाग रहे थे। बाबा नामदेव जी उनके पीछे भाग रहे थे, बोल रहे थे, भगवान रोटी सूखी है, इधर आओ, घी के संगात खाओ। ऐसे अनेक अनेक रूप में 72 बार दर्शन दिया उनके गुरु जी विठ्ठल भगवान जी है, उनकी पत्नी विठ्ठल रुक्माई जी। बाबा नामदेव जी ने बड़ा मंदिर घुमाने के बाद दूजे पासे चक्की है, चक्की के नाल गए थे। ਉੱਥੇ बैठ के बाबा जी ने वो चक्की घुमाई थी। वो चक्की ऑटोमेटिक 3.5 दिन घूमी थी। बाबा जी ने लाखों संगत को खाना खिलाया। बाद में पंजाब में आए थे, जो गुरदासपुर जिले में घमान पिंड आता है। हम कोई पंडित नहीं ना, बाबा जी के सेवादार हैं, इतने सेवा करते हैं, परिवार के नाम से अरदास करते हैं। ऐसा कपड़ा बाजार में जाके सिला के लाके बाबा जी को पहना देते हैं। परिवार में चढ़ती कला रहे, तंदुरुस्ती बनाए रखे। इस अपनी श्रद्धा होंगी तो सेवा के लिए कुछ सेवा पा सकते हैं। एक आधा कपड़ा ला के दिला देंगे बाबा जी को। प्यार से बोलो, वाहिगुरू जी का खालसा,
ਵਾਹਿਗੁਰੂ ਜੀ ਕੀ ਫਤਿਹ।
अपने
ਇਹ ਵੀ ਚੱਕੀ ਹੈ ਜੀ ਭਗਤ ਨਾਮਦੇਵ ਜੀ। ਇਹ ਹੈ ਜੀ ਚੱਕੀ ਭਗਤ ਨਾਮਦੇਵ ਜੀ ਦੀ। ਇਹ ਹੈ ਜੀ ਚੱਕੀ ਭਗਤ ਨਾਮਦੇਵ ਜੀ ਦੀ।